ਤਾਂ ਇਹ ਨਾ ਸਾਡਾ ਕੋ ਜਾਤ ਆ ਇਨਸਾਨੀਅਤ ਆ ਇਨਸਾਨੀਅਤ ਸਾਡੇ ਦੇ ਸਭ ਸਮਾਜ ਦੇ ਲੋਕੀ ਇਹ ਦੱਸੋ ਜੀ 13 ਸਾਲਾਂ ਦਾ ਕੰਟਰੋਲ ਆ ਬੀ ਕਰਮ ਕੋਇਆ ਤਾਂ ਉਸ ਤੋਂ ਬਾਅਦ ਫਿਰ ਇੱਕ ਕੀਤੇ ਨੂੰ ਬਾਹਰ ਦੀਓ ਬੇੜੀ ਨੂੰ ਬਾਹਰ ਦੀਓ ਕੁੜੀਆਂ ਦੇ ਅਪਮਾਨ ਕਰਨ ਵਾਲੇ ਨੂੰ ਬਾਹਰ ਦੀਓ ਬਾਹਰ ਦੀਓ ਬਾਹਰ ਦੀਓ ਕੁੜੀਆਂ ਨੂੰ ਅਪਮਾਨ ਕਰਨ ਵਾਲੇ ਨੂੰ ਬਾਹਰ ਦੀਓ ਬਾਹਰ ਦੀਓ ਬਾਹਰ ਦੀਓ ਮੈਂ ਸਾਰੇ ਦੁਕਾਨਦਾਰਾਂ ਨੂੰ ਕਹਿੰਦੀ ਬਾਹਰ ਨਿਕਲੋ ਮੈਂ ਸਾਰੇ ਦੁਕਾਨਦਾਰਾਂ ਨੂੰ ਕਹਿ ਰਿਹਾ ਬਾਹਰ ਨਿਕਲੋ ਭਾਈ ਸੜਾ ਵਾਲੇ ਕਿੱਥੇ ਨੇ ਮੈਂ ਪੁੱਛਣਾ ਜਿਹੜੇ ਲੋਕ ਕਹਿੰਦੇ ਨੇ ਧੰਮੈਣ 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 ਸਾਨੂੰ ਫਰਟਾ ਵੀ ਅੱਜ ਕੀ ਸਾਡੇ ਪਰਿਵਾਰ ਕਿਆ ਹਿੰਦੂ ਕਿਆ ਸਿੱਖ ਕਹੇ ਮੁਸਲਮਾਨ ਕੈਸ ਆਈ ਅੱਜ ਬੀਤੀ ਗਿੱਡੀ ਵੱਡੀ ਬੀਤੀ ਆ ਸਾਡੇ ਤੇ ਹੱਟ ਬੀਤੀ ਲੇਕਿਨ ਮੈਂ ਸ਼ਿਵਸ਼ਨਾ ਵਾਲਾ ਨੂੰ ਕਹਿਣਾ ਚਾਹਣਾ ਬਾਹਰ ਆਜੋ ਨਾਲੋਂ ਸਾਡੇ ਤੇ ਵੀ ਅਗ ਲੱਗੂਗੀ ਫਿਰ ਉਹਦੀ ਕਿੱਥੇ ਜਾਵਾਂਗੇ ਮੈਂ ਸਾਰੇ ਸ਼ਿਵਸ਼ਨਾ ਵਾਲਾ ਨੂੰ ਕਹਿਣਾ ਆਜੋ ਇਕੱਠੇ ਹੋਜੋ ਥੱਲੇ ਗਨਮੈਨਾ ਪਿੱਛੇ ਰਾਜਿਤ ਨੇ ਕਰੋ ਇਕੱਠੇ ਹੋਜੋ ਸਾਰੇ ਆਜੋ ਤੇ ਪ੍ਰਭਲੀਨ ਕੌਰ ਦੀ ਮਤ ਪਹਿਲੀ ਨਾਲ ਉਹਨਾਂ ਦਾ ਫੱਟਿਆ ਕਰ ਦਿੱਤੀ ਗਈ ਆ ਉਹ ਕਿਹਨੇ ਕੀਤੀ ਆ ਸਾਡੇ ਇੱਕ ਬੁੜੀ ਗਿਆਨੀ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਰ ਸਮੇਂ ਸੁਖਾਲਸਨ ਕਰਾਂਦਾ ਸੀ ਪੜਦਾ ਸੀ ਲੋਕਾਂ ਦੇ ਕਰ ਅਰਦਾਸਾਂ ਕਰਦਾ ਸੀ ਉਹ ਭੇੜੀਏ ਨੇ ਬਲਾਤਕਾਰ ਕਰਕੇ ਕੁੜੀ ਨੂੰ ਮਾਰ ਦਿੱਤਾ ਗਿਆ ਲੇਕਿਨ ਉਹਨੇ दारू ਵੀ ਪੀਤੀ ਅਮਰਸ਼ਾਕੇ ਤੇ ਬਹੁਤ ਬੜਿਆ ਬੜਿਆ ਕੰਮ ਨਹੀਂ ਕੀਤਾ ਉਹਨੇ ਬਹੁਤ ਘਿਰਤ ਕੰਮ ਕੀਤਾ ਉਹਨਾਂ ਨੂੰ ਕਿਸੇ ਨਾਲ ਨਾ ਭੇਜੋ ਵਿਸ਼ਵਾਸ ਨਾ ਕਰਿਓ ਅੱਜ ਦੇ ਕਾਲ ਯੁੱਗ ਵਿੱਚ ਵਿਸ਼ਵਾਸ ਕਰਨਾ ਬਹੁਤ ਵੱਡਾ ਪਾਪ ਹੋ ਜਾਊਗਾ ਪਹਿਲਾਂ ਲੁਧਿਆਣਾ ਦੀ ਕੁੜੀ ਨਾਂ ਵਿਚਾਰੀ ਨਾ ਹਤਿਆ ਕੀਤੀ ਸੀ ਉਹ ਬਜਾਰੇ ਪੁਲਿਸ ਮੁਲਾਜ਼ਮ ਦੀ ਸੀ ਲੇਕਿਨ ਤੁਹਾਨੂੰ ਸਾਰਿਆਂ ਨੂੰ ਬਤਾਵੋ ਸਾਡੇ ਸਾਰੇ ਧੀਆ ਨੇ ਅਕਾਪੋਜੀ ਦੇ ਵੀ ਆ ਸੰਜੀਤ ਜੀ ਦੇ ਵੀ ਮੇਰੇ ਵੀ ਹਟਾ ਦੇ ਵੀ ਗਗੰਜੀ ਦੇ ਸਾਰੇ ਭਰਾਵਾਂ ਦੇ ਵੀ ਆ ਇਸ ਕਰਕੇ ਕਹੂੰਗਾ ਭਰਾਵੋ ਇੱਕ ਮਤ ਹੋ ਜੋ ਇਹ ਕਹਿਆ ਹਿੰਦੂ ਕਹਿਆ ਮੁਸਲਮਾਨ ਕਹਿਆ ਸੇ ਕਸਾਈ ਜੈਨੀ ਮੋਦੀ ਇਹ ਨਾ ਕਰੋ ਜਾਤਾਂ ਪਾਤਾਂ ਚ ਨਾ ਰਹੋ ਅਸੀਂ ਇਨਸਾਨੀਅਤ ਉੱਤੇ ਮੁੱਖ ਰੱਖੋ ਆਡੀ ਮਹਿਲਾ ਪ੍ਰਮਾਤਮਾ ਦੇ ਘਰ ਵਿੱਚ ਸਭ ਤੋਂ ਪਹਿਲਾ ਵਾ ਅਸੀਂ ਮਾਂ ਦੇ ਪੇਟ 'ਚੋਂ ਜਨਮੇ ਆ ਅਸੀਂ ਉਹੀ ਜਨਮ ਲੈ ਕੇ ਕਿੱਡਾ ਵੱਡਾ ਪਾਪ ਕੀਤਾ ਸਮਝਦੇ ਹੋ ਕੀ ਪਹਿਲਾ ਸਰਚ ਹੁੰਦਾ ਉਸ ਟਾਈਮ ਕਹਿੰਦੇ ਕੁਝ ਵੀ ਅੰਦਰ ਜਿਹੜੇ ਪੁਲਿਸ ਵਾਲੇ ਕਹਿੰਦੇ ਨਾ ਚਾਰ ਘਰ ਵਾਲੇ ਕਹਿੰਦੇ ਆ ਉਹ ਆਪਣੀ ਚਾਹ ਪੀ ਕੇ ਦੁਸ਼ਟ ਦੇ ਘਰੇ ਆ ਕੇ ਕੁੰਡੇ ਲਾ ਕੇ ਅਲਾਵਾ ਤੱਕ ਕੇ ਆ ਕੇ ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਮੈਡਮ ਧਨਪ੍ਰੀਤ ਕੌਰ ਨੂੰ ਚੇਂਜ ਕਰਨਾ ਚਾਹੀਦਾ ਆਕਰਸ਼ੀ ਜੈਨ ਨੂੰ ਚੇਂਜ ਕਰਨਾ ਚਾਹੀਦਾ ਤਿੰਨ ਦਿਨ ਬਾਅਦ ਅੱਜ ਮੈਡਮ ਉੱਤੇ ਗਈ ਆ ਕਿਆ ਭਾਈ ਇੱਕ ਇਸਤਰੀ ਨੂੰ ਇਤਨੀ ਦਰਦ ਪਤਾ ਹੋ ਸਕਦਾ ਨਾ ਇਸ ਕਰਕੇ ਆਪ ਨੂੰ ਮੈਡਮ ਸਿੱਖਣਾ ਦੀ ਆ ਮੈਡਮ ਜੀ ਤੁਸੇ ਆ ਦਰਦ ਦੇਖੋ ਇਸ ਕਰਕੇ ਮੈਂ ਖੌਤੀ ਨਿੰਗਾ ਨੂੰ ਵੀ ਕਹੂੰਗਾ ਅੱਜ ਕਿਥੇ ਅੱਜ ਪਾਨਾ ਸਿੱਧੂ ਕਿਥੇ ਮਰ ਗਿਆ ਇਹ ਯੂਨੀਵਰਸਿਟੀ ਦਾ ਘੇਰਿਆ ਹੋਈਆਂ ਨੇ ਉਹਨਾਂ ਨੇ ਲੱਖਾਂ ਜ਼ਰਾ ਕਿਥੇ ਆ ਪਾਨਾ ਸਿੱਧੂ ਕਿਥੇ ਆ ਆ ਬੰਦੀ ਸਿੰਘ ਰਿਆ ਕਰ ਦੋ ਇਹ ਅਤਵਾਦੀ ਰਿਆ ਕਰਾਉਣ ਵਾਸਤੇ ਆ ਐਸਸੀਪੀ ਸੀ ਕਿਥੇ ਆ ਜੱਧਰ ਗੜਗਾਚ ਜੀ ਸਾਹਿਬ ਕਿਥੇ ਆ ਮੁੱਖ ਮੰਤਰੀ ਦੇ ਖਿਲਾਫ ਤਾਂ ਬੋਲ ਸਕਦੇ ਭੋਤ ਜ਼ਮਾਨ ਦੇ ਉਹ ਦਾੜੀ ਕੱਟੀ ਆ ਕੇ ਅਸੀਂ ਨਾ ਕੇਸ ਲਈ ਲੱਗੇ ਜੀ ਉਹਨੇ ਤੁਹਾਨੂੰ ਤੇ ਬਹਾਦਰ ਦੇ ਦਿਨ ਮਨਾ ਰਹੇ ਅਸੀਂ ਜੀ ਦੀ ਜਿਹੜਾ ਮਨਾ ਰਹਿਆ 21 22 25 ਅਜਾੜ ਦੇ ਸੀਗਾ ਲੇਕਿਨ ਜੱਤੇ ਜੀ ਸਾਹਿਬ ਕਿੱਥੇ ਸੁੱਕਦਾ ਮੈਂ ਅਕਾਲੀ ਹਲ ਕਿੱਥੇ ਸੁੱਕਦਾ ਮੈਂ ਕਾਂਗਰਸ ਕਿੱਥੇ ਸੁਤੀ ਪਈ ਆ ਇਹ ਜੀ ਡਕੈਤੀ ਹੁੰਦੀ ਆ ਰਾਜਾ ਬਣੇ ਕਿੱਥੇ ਆ ਜਾਂਦਾ ਉਹ ਜਿਹੜਾ ਏਡੀ ਵੱਡੀ ਬਾਹਰ ਦਾ ਡਕੈਤੀ ਵਾਲਾ ਫੜਨੇ ਪੁਲਿਸ ਨੇ ਤੇ ਇਹਦੀ ਬਾਹਰ ਤਾਂ ਹੋਈ ਆ ਇਹਦੇ ਘਰੇ ਨਹੀਂ ਉਹ ਜਿਹੜਾ ਕੁੜੀ ਰਾਜਾ ਬਣੇ ਘਰੇ ਕੁੜੀ ਆ ਕਰਕੇ ਮੈਂ ਸਾਰੇ ਪਾਰਟੇ ਕੋਈ ਇੱਕ ਬੱਤ ਹੋ ਜਾਓ ਆਠੋੜਣਾ ਕਰਕੇ ਜੋ ਚਰਚਾ ਦਾ ਚੱਕਰ ਕਰਦੇ ਆਂ ਆਪੋ ਚਾਹਦਾ ਤੁਹਾਨੂੰ ਮੰਨਤੀ ਕਰਦੇ ਹੋ ਪੰਜ ਪੰਜੀ ਰਹੋ ਅਸੀਂ ਇਸ ਭੇੜੀਆਂ ਨੂੰ ਮਤਲਬ ਉਹ ਕੰਦੋਰ ਬਣਾਓ ਜਿਹੜਾ ਕਹਿਣਾ ਪਾਉਂਦਾ ਉਹਨੇ ਕੰਦਮ ਕੀਤਾ ਉਹਨੇ ਮਾਰਿਆ ਆ ਕਰਦਾ ਅਸੀਂ ਭੇੜੀਆਂ ਉਹਨੇ ਬਵਾਦ ਕਰ ਕੀਤਾ ਪੰਜੀ ਤੁਹਾਨੂੰ ਕਰੋ

ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਏ ਬਾਦੁਰੂ ਏ ਭਗਵਾਨ ਬੋਲੇ ਨਾਸ ਏ ਮਹਾਮਾਈ ਆਪ ਜੀ ਦੇ ਅਰਦਾਸ ਆ ਬੇਂਦੀਆ ਸਾਡੀ ਬੱਚੀ ਨੂੰ ਆਪਣੇ ਚਰਨਾਂ ਦਿਮਾਦ ਰਖੋ ਤੇ ਅੱਗੇ ਤੋਂ ਸਮਤ ਬਖਸ਼ੋ ਤਾਂ ਕਿ ਜਿਹੜੀ ਲੋਕਾਂ ਦੇ ਵਿੱਚ ਬੁੱਢੀ ਗੰਦੀ ਭੜੀ ਹੋਈ ਆ ਇਹਨੂੰ ਸਹੀ ਕਰੋ ਤਾਂ ਕਿ ਸਾਡਾ ਜਿਹੜਾ ਪੰਜਾਬ ਦਾ ਕਲਚਰ ਆ ਉੱਚਾ ਹੋਊਂਦੀ ਆ ਸੋਨੇ ਜਿੜੀਆਂ ਕੌਂਦਾ ਸੀਗਾ ਅੱਜ ਸੋਨੇ ਜਿੜੀਆਂ ਪੰਜਾਬ ਨਹੀਂ ਬਣਿਆ ਜਿਹੜੀ ਲੋਕਾਂ ਦੀ ਬੁੱਧੀ ਖਰਾਬ ਹੋਈ ਹੋਈ ਆ ਲੋਕਾਂ ਦੀ ਬੁੱਧੀ ਸਹੀ ਹੋਵੇ ਕੰਮਕਾਰ ਚੱਲੇ ਕੋਈ ਫਾਇਦਾ ਇਹ ਕਹਿਣਾ ਚਾਹਦਾ ਹੈ ਪ੍ਰਮਾਤਮਾ ਪੰਜਾਬ ਵਿੱਚ ਕ੍ਰਾਈਮ ਹੋਵੇ ਹੀ ਨਾ ਨਾ ਗੈਂਗਸਟਰ ਨਾ ਖਾਲਸਾ ਨਾ ਅਤਵਾਦੀ ਨਾ ਢੇਡੀਆਂ ਇਹ ਬਲਾਤਕਾਰੀ ਪੀੜੀਆਂ ਨੇ ਇਹ ਨਹੀਂ ਰਹਿਣਾ ਚਾਹੀਦੇ ਸ਼ੁਭ ਸ਼ਾਂਤੀ ਦੇਓ ਸਾਡੇ ਪੰਜਾਬ ਨੂੰ ਜੈ ਜੈ ਰਾਮ ਸ਼੍ਰੀ ਰਾਮ ਜੈ ਰਾਮ ਕੇ ਜੈ ਰਾਮ ਬੋਲੋ ਸ਼੍ਰੀ ਰਾਮ ਜੈ राम जय राम जय जय राम राम जय राम जय जय राम राम जय राम जय जय रामी दो फी दो फी ॾियो फासी दो फी दो पे को दो दो दो